Speed is the biggest killer. In seventy percent of the crashes, speed is responsible. ਆਪਣੇ ਵਹੀਕਲ ਦੀ ਵਿਜ਼ਿਬਿਲਟੀ ਵਧਾਓ ਤਾਂ ਕਿ ਤਾਂ ਕਿ ਤੁਹਾਡਾ ਵਹੀਕਲ ਵੀ ਦੂਜੇ ਨੂੰ ਵਿਜ਼ੀਬਲ ਹੋਵੇ।
ਕਿਸ ਤਰੀਕੇ ਨਾਲ?
ਧੁੰਦ ਦੇਖੋ, ਕੋਈ ਪਾਣਾ ਰੋਕ ਨਹੀਂ ਸਕਦਾ, ਸਰਕਾਰਾਂ ਕੰਮ ਕਰਨ ਨਾ ਕਰਨ, ਸਾਨੂੰ ਸਮਾਜ ਨੂੰ, ਸਾਨੂੰ ਚਾਲਕਾਂ ਨੂੰ ਆਪਣੇ ਤੇ ਆਪਣੇ ਪਰਿਵਾਰ ਲਈ ਸੁਚੇਤ ਹੋਣਾ ਪਊਗਾ, ਆਪਣੀ ਸਪੀਡ ਘਟਾ ਲਓ।
ਇਸ ਵਕਤ ਲਗਾਤਾਰ ਪੰਜਾਬ ਦੇ ਵਿੱਚ ਅਗਰ ਅਸੀਂ ਗੱਲ ਕਰਦੇ ਹਾਂ ਤੇ ਐਕਸੀਡੈਂਟਸ ਜਿਹੜੇ ਨੇ ਉਹਨਾਂ ਦੇ ਮਸਲੇ ਵੱਧਦੇ ਜਾ ਰਹੇ ਆ। ਇੱਕ ਰਿਪੋਰਟ ਸਾਹਮਣੇ ਆਈ ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਇਸ ਵਕਤ ਪੰਜਾਬ ਦੇ ਵਿੱਚ ਸੱਤ ਸੌ ਚੁਰਾਸੀ ਬਲੈਕ ਸਪੌਟਸ ਨੇ। ਬਲੈਕ ਸਪੌਟ ਯਾਨੀ ਕਿ ਐਕਸੀਡੈਂਟ ਪ੍ਰੋਨ ਏਰੀਆਜ਼, ਜਿੱਥੇ ਰੋਡ ਐਕਸੀਡੈਂਟ ਸਭ ਤੋਂ ਵੱਧ ਹੋ ਰਹੇ ਨੇ। ਇਸ ਵਕਤ ਜਿਹੜਾ ਉਹ ਧੁੰਦ ਵੀ ਵੱਧ ਗਈ ਹੈ ਰਾਤ ਦੇ ਵੇਲੇ ਔਰ ਉਸ ਦੇ ਕਾਰਨ ਜ਼ੀਰੋ ਵਿਜ਼ਿਬਿਲਿਟੀ ਜਿਹੜੀ ਹੈ ਉਹ ਵੀ ਦੇਖੀ ਜਾ ਰਹੀ ਹੈ। ਰਾਤ ਨੂੰ ਜਿਹੜੇ ਟਰੈਵਲਰਸ ਨੇ ਉਹਨਾਂ ਨੂੰ ਦਿੱਕਤ ਆ ਰਹੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਬਹੁਤ ਚਿੰਤਾਜਨਕ ਮਾਹੌਲ ਇਸ ਵਕਤ ਬਣਾ ਕੇ ਬੈਠੀਆਂ ਨੇ ਔਰ ਨਾਲ ਦੇ ਨਾਲ ਇਸ ਦਾ ਇੱਕ ਸਭ ਤੋਂ ਵੱਡਾ ਚਿੰਤਾ ਲੋਕਾਂ ਨੂੰ ਹੁੰਦੀ ਹੈ ਜਿਹੜੇ ਲੋਕਾਂ ਨੇ ਰਾਤੀ ਟਰੈਵਲ ਕਰਨਾ ਹੁੰਦਾ। ਅੱਜ ਦੂਜੇ ਪਾਸੇ ਵਰਲਡ ਰਿਮੈਂਬਰੈਂਸ ਡੇ ਹੈ, United Nations World Remembrance Day, ਉਹਨੂੰ ਅੱਜ ਇੱਥੇ ਸੈਲੀਬ੍ਰੇਟ ਵੀ ਕੀਤਾ ਜਾ ਰਿਹਾ ਹੈ, ਯਾਦ ਕੀਤਾ ਜਾ ਰਿਹਾ ਉਹ ਲੋਕਾਂ ਨੂੰ ਜਿਨ੍ਹਾਂ ਨੇ ਆਪਣੀ ਜਾਨ ਗਵਾ ਦਿੱਤੀ ਰੋਡ ਐਕਸੀਡੈਂਟ ਦੇ ਵਿੱਚ। ਇਸ ਵਕਤ ਸਾਡੇ ਨਾਲ ਦਪਿੰਦਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿੰਨੇ ਕੁ ਪ੍ਰਤੀਸ਼ਤ ਐਕਸੀਡੈਂਟਸ ਜਿਹੜੇ ਨੇ ਉਹ ਰੋਡ ਐਕਸੀਡੈਂਟ ਹੋ ਰਹੇ ਨੇ, ਕਿੰਨੀ ਕੁ ਪ੍ਰਤੀਸ਼ਤ ਇਹਦੀ ਵੱਧ ਗਈ ਹੈ?
ਦੇਖੋ, ਇਹ ਆਪਣਾ ਇੱਕ ਇੰਡੀਆ ਬੜਾ ਇੱਕ ਦੁਭਾਗਾ ਕੰਟਰੀ ਹੈ ਜੀ। ਇੱਕ ਪਰਸੈਂਟ ਸਾਡੇ ਜਿਹੜੇ ਨੇ ਵਹੀਕੂਲਰ ਟ੍ਰੈਫਿਕ ਹੈ ਵਰਲਡ ਦੇ ਵਿੱਚ ਤੇ ਸਾਡੇ ਦਸ ਪਰਸੈਂਟ ਫੈਟੈਲਿਟੀਜ਼ ਨੇ। ਜੇ ਔਸਤਨ ਦੇਖੋ ਤਾਂ ਹਰ ਤੀਜੇ ਮਿੰਟ ਇੱਕ ਫੈਟੈਲਿਟੀ ਹੈ, ਠੀਕ ਹੈ ਜੀ। ਔਰ ਇਹ ਜਿਹੜੀ ਆਪਣੀ ਡਿਸਟਿੰਕਸ਼ਨ ਹੈ, ਪਿਛਲੇ ਪੰਦਰਾਂ ਸਾਲ ਤੋਂ ਚੱਲ ਰਹੀ ਹੈ, ਕੋਈ ਅੱਜ ਨਵੀਂ ਨਹੀਂ ਹੈ। ਪ੍ਰੋਬਲਮ ਇਹ ਹੈ ਜੀ, ਸਾਡੇ ਇੱਥੇ ਸਰਕਾਰਾਂ, ਸਮਾਜ, ਕੋਈ ਵੀ ਇਸ ਬਾਰੇ ਇਸ਼ੂ ਬਾਰੇ, ਤੁਸੀਂ, ਮੈਂ ਇੱਕ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਜੀ, ਤੁਸੀਂ ਵਰਡ ਯੂਜ਼ ਕੀਤਾ ਐਕਸੀਡੈਂਟ, ਅੱਜ ਤੋਂ ਬਾਅਦ ਪਲੀਜ਼ ਵਰਡ ਐਕਸੀਡੈਂਟ ਨਾ ਯੂਜ਼ ਕਰੋ। ਮੇਰੀ ਮੀਡੀਆ ਅੱਗੇ ਹੀ ਗੁਜ਼ਾਰਿਸ਼ ਹੈ, ਕਿਉਂਕਿ ਐਕਸੀਡੈਂਟ ਦੇ ਵਿੱਚ ਐਕਸੀਡੈਂਟਲ ਕੁਝ ਨਹੀਂ ਹੈ, ਉਹਦੇ ਚ ਪੋਜ਼ਿਟਿਵ ਹੈ। ਜਿਵੇਂ ਤੁਸੀਂ ਹੁਣੇ ਕਿਹਾ ਧੁੰਦ, ਯੈਸ, ਧੁੰਦ ਆਣੀ ਹੈ, ਧੁੰਦ ਨਾਲ ਐਕਸੀਡੈਂਟ ਵਧਣਗੇ, ਕ੍ਰੈਸ਼ਸ ਵਧਣਗੇ, ਪਰ ਪ੍ਰੋਬਲਮ ਇਹ ਹੈ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਧੁੰਦ ਦੇਖੋ, ਕੋਈ ਪਾਣਾ ਰੋਕ ਨਹੀਂ ਸਕਦਾ, ਸਰਕਾਰਾਂ ਕੰਮ ਕਰਨ ਨਾ ਕਰਨ, ਸਾਨੂੰ ਸਮਾਜ ਨੂੰ, ਸਾਨੂੰ ਚਾਲਕਾਂ ਨੂੰ ਆਪਣੇ ਤੇ ਆਪਣੇ ਪਰਿਵਾਰ ਲਈ ਸੁਚੇਤ ਹੋਣਾ ਪਊਗਾ, ਆਪਣੀ ਸਪੀਡ ਘਟਾ ਲਓ, ਆਪਣੀ ਗੱਡੀਆਂ ਦੀ ਵਿਜ਼ਿਬਿਲਟੀ ਵਧਾ ਲਓ। ਪਰ ਪ੍ਰੋਬਲਮ ਇਹ ਹੁੰਦੀ ਹੈ ਜੀ, ਲੋਕਾਂ ਨੂੰ ਚੇਤਨਾ ਘੱਟ ਹੈ। ਹਰ ਸਾਲ ਅਗਲੇ ਮਹੀਨੇ ਤੋਂ ਆ ਹੁਣ ਆਪਣਾ ਨਵੰਬਰ, ਦਸੰਬਰ, ਜਨਵਰੀ ਤੱਕ ਫੈਟੈਲਿਟੀਜ਼ ਧੁੰਦ ਕਰਕੇ ਇੰਨੀਆਂ ਵਧਣੀਆਂ, ਪਰ ਸਾਡਾ ਸਮਾਜ ਲੈਸਨ ਕਿਉਂ ਨਹੀਂ ਲੈਂਦਾ? ਜੇ ਸਰਕਾਰਾਂ ਦੀ ਕੋਈ ਢਿੱਲ ਹੈ, ਅਸੀਂ ਆਪ ਆਪਣੀ ਜਾਨ ਬਾਰੇ ਆਪਾਂ ਥੋੜਾ ਸੈਲਫਿਸ਼ ਹੀ ਹੋ ਜਾਈਏ।
ਅੱਛਾ ਸਰ, ਮੈਂ ਇੱਥੇ ਇੱਥੇ ਇੱਕ ਚੀਜ਼ ਪੁੱਛੂੰਗੀ ਤੁਹਾਡੇ ਤੋਂ ਕਿ ਅਮੂਮਨ ਤੌਰ ਤੇ ਅਸੀਂ ਕਹਿ ਦਿੰਦੇ ਕਿ ਸਰਕਾਰਾਂ ਨੇ ਕੰਮ ਨਹੀਂ ਕੀਤਾ, ਸਰਕਾਰਾਂ ਦੀ ਅਸੀਂ ਜਿਹੜੀ ਨਿਖੇਧੀ ਕਰ ਦਿੰਦੇ ਆ ਖੁੱਲੇ ਤੌਰ ਤੇ, ਲੇਕਿਨ ਕੀ ਚੀਜ਼ਾਂ ਨੇ ਜਿਹੜੀਆਂ ਬੰਦੇ ਆਪਣੇ ਤੌਰ ਤੇ ਕਰ ਸਕਦੇ ਨੇ? ਇੱਕ ਤਾਂ ਸਪੀਡ ਘਟਾ ਲਈ, ਉਸ ਤੋਂ ਇਲਾਵਾ ਕੀ ਚੀਜ਼ਾਂ ਹੋ ਸਕਦੀਆਂ?
ਆਪਣੇ ਵਹੀਕਲ ਦੀ ਵਿਜ਼ਿਬਿਲਟੀ ਵਧਾਓ ਤਾਂ ਕਿ ਤਾਂ ਕਿ ਤੁਹਾਡਾ ਵਹੀਕਲ ਵੀ ਦੂਜੇ ਨੂੰ ਵਿਜ਼ੀਬਲ ਹੋਵੇ ਤੇ ਤੁਸੀਂ ਜਿਹਨੂੰ ਕਹਿੰਦੇ ਵਿਜ਼ੀਬਲ ਹੋਵੇ, ਰਾਈਟ?
ਕਿਸ ਤਰੀਕੇ ਨਾਲ?
ਜਾਂ ਇਨ ਦਾ ਸੈਂਸ, ਹੁਣ ਤੁਸੀਂ ਦੇਖੋ ਫੌਗ ਦੇ ਵਿੱਚ ਵੀ ਲੋਕੀ they are not considerate. ਇੱਕ ਹੈਡਲਾਈਟ ਚੱਲ ਰਹੀ ਹੈ, ਪਿੱਛੇ ਬ੍ਰੇਕ ਲਾਈਟ ਹੈਗੀ ਹੈ, ਨਹੀਂ ਹੈਗੀ, ਲੋਕੀ ਪਾਰਕ ਕਰ ਦਿੰਦੇ ਨੇ। ਹੁਣ ਉਹ 'ਚ ਮੈਂ ਸਰਕਾਰਾਂ ਦਾ ਕਸੂਰ ਨਹੀਂ ਕੱਢਦਾ। ਜੇ ਕੋਈ ਟਰੱਕ ਵਾਲਾ ਰੋਡ ਦੇ ਉੱਤੇ ਪਾਰਕ ਕਰ ਦਿੰਦਾ, ਉੱਤੋਂ ਧੁੰਦ ਪਈ ਹੋਈ ਆ, ਉਹਨੂੰ ਵਿਜ਼ਿਬਿਲਟੀ ਜ਼ੀਰੋ ਆ, ਪਿੱਛੋਂ ਇੱਕ ਵਹੀਕਲ ਆਂਦਾ, ਹੀ ਹਿੱਟਸ ਅਕ੍ਰੋਸ।
ਹੂੰ
ਸੋ ਸਮਾਜ ਦੇ ਵਿੱਚ ਮੈਂ ਪਹਿਲੀ ਗੱਲ ਕੀਤੀ, ਮੈਂ ਇਕੱਲਾ ਸਰਕਾਰਾਂ ਤੇ ਨਹੀਂ ਕਿਹਾ, ਸਮਾਜ ਨੂੰ ਵੀ you know concerned ਹੋਣਾ ਪਊਗਾ।
ਹੂੰ
ਸਾਡੀ ਆਪਣੀ ਰਿਸਪੌਂਸਿਬਿਲਿਟੀ ਹੈ। ਇਹ ਕੱਲੀ ਜਿਹੜੀ ਕ੍ਰੈਸ਼ਸ ਨੇ, ਨਾ ਸਰਕਾਰਾਂ ਬਚਾ ਸਕਦੀਆਂ, ਨਾ ਪੋਲੀਟੀਸ਼ੀਅਨ ਬਚਾ ਸਕਦੇ ਆ, ਨਾ ਬਿਊਰੋਕ੍ਰੇਸੀ ਬਚਾ ਸਕਦੀ। ਅਸੀਂ ਸਾਰਿਆਂ ਨੇ, ਸਾਡੀ ਕਮਿਊਨਿਟੀ ਇੰਗੇਜਮੈਂਟ ਹੋਣੀ ਪਏਗੀ, ਸਾਡੀ ਪਰਸਨਲ ਰਿਸਪੌਂਸਿਬਿਲਿਟੀ ਹੋਣੀ ਪਏਗੀ।
ਹੂੰ
ਪਹਿਲੀ ਗੱਲ, speed is the biggest killer. In seventy percent of the crashes, speed is responsible. ਪਰ ਤੁਸੀਂ ਅੱਜ ਦੀ ਅਖਬਾਰ ਵੀ ਪੜ੍ਹ ਲਓ ਤਾਂ ਥਾਰ ਆਈ, ਉਹਨੇ ਚੱਕ ਤੇ ਬੰਦੇ। ਜਿੱਦਣ ਵੀ ਤੁਸੀਂ ਅਖਬਾਰਾਂ ਪੜ੍ਹੋਗੇ, ਮੇਜਰ ਕਾਜ਼ ਸਪੀਡਿੰਗ ਹੈ।
ਹੂੰ
ਠੀਕ ਹੈ, ਇਨਫਰਾਸਟ੍ਰਕਚਰ ਦੀਆਂ ਬੜੀਆਂ ਕਮੀਆਂ ਨੇ, ਸਰਕਾਰਾਂ ਨੇ ਬੜਾ ਕੰਮ ਕਰਨਾ ਹੈ ਇਸ ਦੇ ਉੱਤੇ।
ਇਨਫਰਾਸਟ੍ਰਕਚਰ ਦੇ ਉੱਤੇ ਥੋੜੀ ਜਿਹੀ ਗੱਲ ਕਰ ਲੈਣੇ, ਕਿਉਂਕਿ ਅਸੀਂ ਹਰ ਦਿਨ ਖਬਰਾਂ ਵੀ ਪੜ੍ਹਦੇ ਹਾਂ, ਦੇਖਦੇ ਹਾਂ, ਚੀਜ਼ਾਂ ਹੁੰਦੀਆਂ ਹੋਈਆਂ ਵੀ ਦੇਖਦੇ ਹਾਂ। ਕੁਝ ਫੈਕਟਰਸ ਨੇ ਜਿਹੜੇ ਇਸ ਵਕਤ ਸਭ ਤੋਂ ਵੱਧ ਗਿਣੇ ਜਾ ਰਹੇ ਨੇ ਕਿ ਜਿਹੜੀਆਂ ਵਾਈਟ ਲਾਈਨਸ ਹੋਣੀਆਂ ਚਾਹੀਦੀਆਂ ਨੇ ਸੜਕਾਂ ਤੇ, ਉਹ ਹੈ ਨਹੀਂ ਗੀਆਂ। ਬਥੇਰੇ ਥਾਵਾਂ ਤੇ ਹਾਈਵੇਜ਼ ਕੰਸਟਰਕਟ ਹੋ ਰਹੇ ਨੇ, ਉਹਨਾਂ ਦੇ ਉੱਤੇ ਇੰਡੀਕੇਸ਼ਨਸ ਲਗਾਈ ਜਾਣੀ ਚਾਹੀਦੀ ਡਾਇਵਰਜਨ ਦੀ, ਉਹ ਲੱਗੀਆਂ ਨਹੀਂ ਹੋਈਆਂ ਬਹੁਤ ਸਾਰੀਆਂ ਥਾਵਾਂ ਤੇ। ਔਰ ਇਦਾਂ ਦੇ ਹੋਰ ਬਹੁਤ ਸਾਰੇ ਫੈਕਟਰਸ ਨੇ ਜਿੱਥੇ ਸਰੀਏ ਪਏ ਹੋਏ ਨੇ, ਜਿਹੜਾ ਰਾਅ ਮਟੀਰੀਅਲ ਪਿਆ ਹੋਇਆ, ਧੁੰਦ ਵੇਲੇ ਉਹ ਬਹੁਤ ਜ਼ਿਆਦਾ ਇੱਕ ਡਰਾਸਟਿਕ ਇਫੈਕਟ ਕਰਦਾ। ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ਾਂ ਉੱਤੇ ਵੀ ਕੰਮ ਕਰਨਾ ਚਾਹੀਦਾ, ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ। ਮੈਂ ਤਾਂ ਇਹ ਕਹਿੰਦਾ, ਰੋਡ ਪਹਿਲਾ ਸਿਸਟਮ ਹੈ ਜਿਹੜਾ ਅਸੀਂ ਆਪਣੇ ਜਨਮ ਤੋਂ ਲੈ ਕੇ ਆਪਣੀ ਆਖਰੀ ਸਾਹ ਤੱਕ ਯੂਜ਼ ਕਰਦੇ ਹਾਂ। ਚਾਹੇ ਕੋਈ ਬੱਚਾ ਪੈਦਾ ਹੁੰਦਾ, ਉਹਨੂੰ ਜੇ ਡਾਕਟਰ ਵੀ ਕੋਈ ਇਹਦੇ ਘਰੇ ਵੀ ਲੈਟਸ ਸੇ ਕੋਈ ਡਿਲੀਵਰੀ ਕਰਨਾ, ਉਹ ਰੋਡ ਯੂਜ਼ ਕਰਕੇ ਆਇਆ, ਜਾਂ ਬੱਚਾ ਹਸਪੀਟਲ ਵੀ ਪੈਦਾ ਹੋਇਆ ਤਾਂ ਉਹ ਰੋਡ ਨਹੀਂ ਆਪਣੇ ਘਰ ਆਇਆ, ਮੁੜ ਕੇ ਉਹਨੇ ਸਕੂਲ ਵੀ ਜਾਣਾ। Road is the biggest system which we use always and everyone does, ਭਾਵੇਂ ਉਹ ਮਿਲੀਅਨਰ ਹੈ, ਭਾਵੇਂ ਉਹ ਅਨਐਮਪਲੋਇਡ ਹੈ। ਸੋ ਪ੍ਰੋਬਲਮ ਇਹ ਹੈ, ਰੋਡ ਦੇ ਉੱਤੇ ਅਸੀਂ ਇਹ ਸੋਚੀਏ ਕਿ ਅਸੀਂ ਆਪਣਾ ਵਹੀਕਲ ਨਹੀਂ ਚਲਾ ਰਹੇ, ਅਸੀਂ ਆਪਣੀ ਜ਼ਿੰਦਗੀ ਚਲਾ ਰਹੇ ਹਾਂ। ਰੋਡ ਸਾਡੀ ਜ਼ਿੰਦਗੀ ਦਾ ਅਟੂਟ ਪਾਰਟ you know part ਹੈ। ਅਸੀਂ ਉਸ ਤੋਂ ਬਿਨਾਂ ਨਾ ਸਕੂਲੇ ਜਾ ਸਕਦੇ, ਨਾ ਕੰਮ ਤੇ ਜਾ ਸਕਦੇ, ਨਾ you know ਵੀ ਕੋਈ ਸ਼ਾਪਿੰਗ ਕਰ ਸਕਦੇ ਹਾਂ। ਬਟ the fact is, ਅਸੀਂ ਬੋਦਰਡ ਹੀ ਨਹੀਂ ਹੈਗੇ। ਰੋਡ ਪੌਟ ਹੋਲਡ ਹੈ, ਰੋਡ ਦੇ ਉੱਤੇ ਸਟਰੀਟ ਲਾਈਟ ਹੈ, ਨਹੀਂ ਹੈ। ਕਿਉਂ ਨਹੀਂ ਅਸੀਂ ਆਪਣੀ ਸਰਕਾਰਾਂ ਨੂੰ ਜਾਂ ਆਪਣੇ ਕਾਉਂਸਲਰਸ ਨੂੰ ਫੜਦੇ ਵੀ ਇੱਥੇ ਖੱਡੇ ਨੇ? ਅੱਜ ਤੁਸੀਂ ਇਹ ਗੱਲ ਦੱਸੋ, ਐਨੀ ਸਟ੍ਰੇ ਸਟ੍ਰੇ ਐਨੀਮਲਸ ਦੀ ਇੰਨੀ ਵੱਡੀ ਪ੍ਰੋਬਲਮ ਹੈ, ਆ ਧੁੰਦ ਦੇ ਵਿੱਚ ਉਹਨਾਂ ਨਾਲ ਵੀ you know they there'll be one cause of another cause of accidents.
ਹੂੰ ਬਿਲਕੁਲ।
So we need to do lot of things.
Sir, ਅੱਜ ਤੁਸੀਂ ਵਰਲਡ ਜਿਹੜਾ United Nations World Remembrance Day ਇੱਥੇ ਮਨਾ ਰਹੇ ਹੋ, ਇੱਥੇ ਤੁਸੀਂ ਸਾਰਿਆਂ ਨੂੰ ਇਕੱਠੇ ਕੀਤਾ, ਲੋਕਾਂ ਨੂੰ ਇੱਥੇ ਲੈ ਕੇ ਆਏ। ਮੈਂ ਪਿੱਛੇ ਵੀ ਕਟਿੰਗਸ ਦੇਖ ਪਾ ਰਹੀ ਹਾਂ, ਇਹ ਸਾਰੀਆਂ ਉਹ ਕਟਿੰਗਸ ਨੇ। ਇੱਕ ਵਾਰ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਕਿ ਪਿੱਛੇ ਦਿਖਾ ਦਿੱਤੀਆਂ ਜਾਣ। ਇਸ ਵਕਤ ਇਹ ਸਾਰੀਆਂ ਜਿਹੜੀਆਂ ਨੇ ਉਹ ਕਟਿੰਗਸ ਨੇ ਜਿਹੜੀ ਰੋਡ ਐਕਸੀਡੈਂਟਸ ਹੋਏ ਨੇ ਜਾਂ ਰੋਡ ਤੇ ਇਹ ਹਾਦਸੇ ਹੋਏ ਨੇ, ਕਿਸੇ ਵੀ ਕਾਰਨ ਦੇ ਕਾਰਨ ਹੋਏ ਹੋਣ, ਇਹ ਚੀਜ਼ਾਂ ਜਿਹੜੀਆਂ ਨੇ ਇੱਥੇ ਅੱਜ ਇਹਨਾਂ ਸਾਰਿਆਂ ਨੂੰ ਜਿਹੜਾ ਉਹ ਅੱਜ ਯਾਦ ਕੀਤਾ ਜਾ ਰਿਹਾ।
ਇਹ ਇਹ ਸਾਰੀਆਂ ਮੇਰੀ ਲਾਈਫ ਦੀਆਂ ਪਰਸਨਲ ਟ੍ਰੈਜਡੀਜ਼ ਨੇ।
ਤੁਹਾਡੇ ਵੱਲੋਂ ਕੀ ਕੁਝ ਕੀਤਾ ਜਾ ਚੁੱਕਾ ਹੈ? ਅੱਛਾ।
ਆ ਮੇਰਾ ਬਚਪਨ ਦਾ ਦੋਸਤ ਹੈ ਰਵਿੰਦਰ। ਅਸੀਂ ਸਤਾਈ ਸੈਕਟਰ ਖੜੇ ਆ, ਸਤਾਈ ਸੈਕਟਰ ਪਲੇ ਹੋਏ ਸੀਗੇ। ਇਹ ਆਪਣੀ ਮਦਰ ਦੇ ਨਾਲ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਇਹਦੀ ਵਾਈਫ ਨਾਲ ਸੀਗੇ। ਇਹਨਾਂ ਦਾ ਰੋਡ ਐਕਸੀਡੈਂਟ ਹੋ ਗਿਆ, ਦੋਵੇਂ ਮਦਰ ਤੇ son, they died. This girl is Bindu Rana. ਇਹ ਮੇਰੇ ਆਫਿਸ ਦੇ ਵਿੱਚ ਕੰਮ ਕਰਦੀ ਸੀ। ਰੋਜ਼ ਦੀ ਤਰ੍ਹਾਂ ਸਵੇਰੇ ਸਾਨੂੰ ਪਤਾ ਲੱਗਾ ਵੀ ਆ ਰਹੀ ਆ, ਗੱਲਬਾਤ ਹੋ ਰਹੀ, ਆਫਿਸ ਦਾ ਕੰਮ ਘਰੋਂ ਕਰ ਰਹੀ ਹੈ, ਰਸਤੇ 'ਚ ਆ ਰਹੀ ਹੈ। Speed, as a matter of fact, someone came on the wrong side on a single road ਜਿੱਥੇ ਡਿਵਰਜਨ ਨਹੀਂ ਸੀਗੀ and hit her. She couldn't reach the office. ਠੀਕ ਹੈ ਜੀ। ਆ ਥੱਲੇ ਲਾਲੀ ਮੋੜ ਆ ਮੁੰਡਾ। ਇਹ ਦੋ ਮਹੀਨੇ ਹੋਏ ਸੀ ਇਹਦੇ ਵਿਆਹ ਹੋਏ ਨੂੰ।
ਹੂੰ
ਥਰਟੀ ਇਅਰਸ ਯੰਗ ਬॉय, ਦੋ ਮਹੀਨੇ ਹੋਏ। ਤੁਸੀਂ ਸੋਚੋ ਉਹਦੇ ਬਾਪ ਦੀ ਇਸ ਵੇਲੇ ਕੀ ਹਾਲਤ ਹੋਣੀ ਹੈ, ਰਾਈਟ? ਇਹ ਸਾਰੀਆਂ ਟ੍ਰੈਜੇਡੀਜ਼ ਮੇਰੀ ਲਾਈਫ ਦੀਆਂ। ਉਹ ਪਰਲੇ ਪਾਸੇ ਗੁਰਵਿੰਦਰ ਕੌਰ ਜੀ ਨੇ, ਇਹ ਮੇਰੇ ਜਵਾਈ ਦੀ ਮਦਰ ਹੈ। She was so excited about, ਉਹਨਾਂ ਦਾ ਸਨ ਕੱਲਾ ਸਨ ਹੈ। She was so excited about marriage. She was shopping for his son's marriage. All of a sudden she's gone. So all these tragedies are my personal tragedies which happened over the last one year, and it is very painful. I see whole of the families shattered. Whole of the families shattered.
ਹੂੰ
And accidents ਜਾਂ ਕ੍ਰੈਸ਼ਸ, ਐਕਸੀਡੈਂਟ ਮੂੰਹੋਂ ਨਿਕਲ ਜਾਂਦਾ, ਕ੍ਰੈਸ਼ਸ ਇਹੋ ਜਿਹੇ ਹੁੰਦੇ ਨੇ, ਤੁਹਾਨੂੰ ਆਪਣੇ ਰਿਸ਼ਤੇਦਾਰ ਨੂੰ ਗੁੱਡ ਬਾਏ ਕਹਿਣ ਦਾ ਵੀ ਚਾਂਸ ਨਹੀਂ ਮਿਲਦਾ।
ਹੂੰ
ਗੁਰਵਿੰਦਰ ਜੀ ਦਾ ਬੇਟਾ ਉੱਥੋਂ ਆਇਆ ਆਸਟ੍ਰੇਲੀਆ ਤੋਂ। By the time he came, his mother was brain dead. Lali told his father, "I'm coming home, ਮੈਂ ਆ ਰਿਹਾ।" Bindu said, "I'm reaching office in ten minutes." I mean, crashes are such painful. ਤੁਹਾਡੇ ਇੰਨੇ ਜ਼ਿਆਦਾ ਅਫਸੋਸ ਹੁੰਦੇ, ਤੁਸੀਂ ਤਾਂ ਇੱਕ ਬੰਦੇ ਨਾਲ ਗੱਲ ਵੀ ਨਹੀਂ ਕਰ ਸਕੇ। ਹੁਣੇ ਹੈਗਾ, ਹੁਣੇ ਹੈ ਨਹੀਂ।
ਹੂੰ ਸਰ, ਇੰਨਾ ਤੁਸੀਂ ਇੰਨਾ ਕੁਝ ਦੇਖ ਲਿਆ, ਤੁਸੀਂ ਵਰਲਡ ਰਿਮੈਂਬਰੈਂਸ ਡੇ ਵੀ ਜਿਹੜਾ ਅੱਜ ਇੱਥੇ ਮਨਾ ਰਹੇ ਹੋ, ਕੀ ਕੁਝ ਇਸ ਤੋਂ ਬਾਅਦ ਤੁਹਾਡੇ ਵੱਲੋਂ ਕੀਤਾ ਜਾ ਚੁੱਕਿਆ ਹੈ ਕਿ ਰੋਡ ਐਕਸੀਡੈਂਟਸ ਘੱਟ ਹੋਣ ਜਾਂ ਕਿਸ ਤਰੀਕੇ ਨਾਲ ਜਾਗਰੂਕ ਕੀਤਾ ਤੁਸੀਂ ਲੋਕਾਂ ਨੂੰ?
ਇਹ ਸਾਡਾ ਸਾਡਾ ਉਪਰਾਲਾ ਇਹ ਕੰਟੀਨਿਊਡ ਰਹੇਗਾ। I've been working on road safety issues for quite long, but then ਅਸੀਂ ਹੁਣ ਇਹਨੂੰ ਹੋਰ ਡਿਜੀਟਾਈ ਡਿਜੀਟਲ ਮੀਡੀਆ ਦੇ ਥਰੂ ਅਸੀਂ we are going to you know reach masses because it is happening everywhere. ਮੇਰੇ ਹਿਸਾਬ ਨਾਲ ਜਿੰਨੇ ਵੀ ਤੁਹਾਡੇ ਦਰਸ਼ਕ ਹੋਣਗੇ ਜਾਂ ਜਿੰਨੇ ਇਸ ਕਮਰੇ 'ਚ ਬੰਦੇ ਬੈਠੇ ਆ, ਚਾਹੇ ਪ੍ਰੈਸ ਦੇ ਕਰਮ ਪ੍ਰੈਸ ਕਲੱਬ ਦੇ ਕਰਮਚਾਰੀ ਨੇ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹੜਾ ਕਿਸੇ ਨੂੰ ਨਹੀਂ ਜਾਣਦਾ ਕਿ ਉਹਦਾ ਕੋਈ ਰਿਸ਼ਤੇਦਾਰ ਜਾਂ ਸਗਾ ਰੋਡ ਕ੍ਰੈਸ਼ ਦੇ ਵਿੱਚ ਜਾਂ ਮਰਿਆ ਨਹੀਂ ਜਾਂ ਇੰਜਰਡ ਨਹੀਂ ਹੈ।
ਰਾਈਟ
ਮੈਨੂੰ ਨਹੀਂ ਲੱਗਦਾ ਕੋਈ ਵੀ ਪੰਜਾਬ ਦਾ ਵਾਸੀ ਇਹੋ ਜਿਹਾ ਹੋਊਗਾ ਜਿਹੜਾ ਇਹੋ ਜਿਹੇ ਕਿਸੇ ਬੰਦੇ ਨੂੰ ਨਹੀਂ ਜਾਣਦਾ ਕਿ ਜਿਹਦਾ ਹਾਦਸੇ ਦੇ ਵਿੱਚ ਨੁਕਸਾਨ ਹੋਇਆ ਹੋਵੇ ਜਾਂ।
ਹੂੰ ਬਿਲਕੁਲ ਸਹੀ ਗੱਲ ਹੈ ਤੁਹਾਡੀ। ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਜੇਕਰ ਮੈਂ ਆਪਣੇ ਦਰਸ਼ਕਾਂ ਦੀ ਗੱਲ ਕਰਾਂ, ਦਰਸ਼ਕਾਂ ਨੂੰ ਵੀ ਯਾਦ ਹੋਏਗਾ ਇੱਕ ਉਹ ਘਟਨਾ ਵਾਪਰੀ ਸੀ ਜਿਸ ਵਕਤ ਸਾਡੇ ਸਾਬਕਾ ਰਾਸ਼ਟਰਪਤੀ ਜਿਹੜੇ ਨੇ ਗਿਆਨੀ ਜ਼ੈਲ ਸਿੰਘ ਜਿਹੜੇ ਨੇ, ਉਹ ਵੀ ਇਸੇ ਤਰੀਕੇ ਦੇ ਨਾਲ ਹਾਦਸਾ ਦੇ ਵਿੱਚ ਜਿਹੜੇ ਨੇ ਉਹਨਾਂ ਨੇ ਜਿਹੜਾ ਉਹਨਾਂ ਦਾ ਦੇਹਾਂਤ ਹੋਇਆ ਸੀ। ਇਸ ਵਕਤ ਸਾਡੇ ਨਾਲ ਉਹਨਾਂ ਦੇ ਸਨ ਇਨ ਲਾਅ ਮੌਜੂਦ ਨੇ, ਵਿਰਦੀ ਸਾਹਿਬ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਿਰਦੀ ਸਾਹਿਬ, ਤੁਸੀਂ ਇਸ ਘਟਨਾ ਨੂੰ ਬਹੁਤ ਨਜ਼ਦੀਕੀਓਂ ਦੇਖਿਆ ਹੈ ਕਿ ਰੋਡ ਐਕਸੀਡੈਂਟ ਬੰਦਿਆਂ ਦੀ ਜਾਨ ਲੈ ਲੈਂਦੇ ਨੇ, ਪਰਿਵਾਰ ਪਿੱਛੇ ਯਾਦ ਕਰਦੇ ਰਹਿ ਜਾਂਦੇ ਨੇ।
ਇਹ ਚੀਜ਼ਾਂ ਕਿੰਨੀਆਂ ਕੁ ਤੁਹਾਨੂੰ ਲੱਗਦੀਆਂ ਨੇ ਇਸ ਵਕਤ ਇਹਨਾਂ ਦੇ ਉੱਤੇ ਕੰਮ ਹੋਣਾ ਚਾਹੀਦਾ ਹੈ, ਰੋਡ ਸੇਫਟੀ ਦੇ ਉੱਤੇ ਕੰਮ ਜਿਹੜਾ ਉਹ ਤੇਜ਼ੀ ਦੇ ਨਾਲ ਹੋਣਾ ਚਾਹੀਦਾ ਹੈ?
ਅ, ਮੈਂ ਸਮਝਦਾ ਜੋ ਤੁਸੀਂ ਅੱਜ ਕਰ ਰਹੇ ਹੋ ਨਾ, ਇਹ ਬੜਾ ਜ਼ਰੂਰੀ ਹੈ to educate the common man, to educate our people ਕਿ ਕੀ ਸਰਕਮਸਟੈਂਸ ਨੇ ਜਿਨ੍ਹਾਂ ਨਾਲ ਇਹ ਐਕਸੀਡੈਂਟ ਅਵਾਇਡ ਕੀਤੇ ਜਾ ਸਕਦੇ ਨੇ।
ਹੂੰ
ਜਿਸ ਤਰ੍ਹਾਂ ਪਰਮਜੀਤ ਦੱਸ ਰਹੇ ਸੀਗੇ ਕਿ ਫੌਗ ਹੈ, ਰੋਡ ਸਿਸਟਮ ਨਹੀਂ ਠੀਕ ਹੈਗਾ, ਸਾਈਨਸ ਵਗੈਰਾ ਨਹੀਂ ਲੱਗੇ ਹੋਏ। ਮੈਂ ਆਪ ਇੰਜੀਨੀਅਰ ਹਾਂ, ਮੈਂ all over the world travel ਵੀ ਕਰਦਾ ਰਿਹਾ।
ਜੀ।
ਜਦੋਂ ਫੈਮਿਲੀ 'ਚ ਕਿਸੇ ਦਾ ਲਾਸ ਹੋ ਜਾਂਦਾ ਨਾ, ਉਹਦੇ ਲਈ ਇੱਕ ਬਹੁਤ ਵੱਡਾ ਲਾਸ ਹੁੰਦਾ। ਇੱਕ ਲਾਈਫ ਵੀ ਜੇ ਤੁਸੀਂ ਕਿਸੇ ਤਰੀਕੇ ਨਾਲ ਬਚਾ ਲਓ ਤੇ ਇੱਕ ਤੁਹਾਡੀ ਬੜੀ ਵੱਡੀ ਕੰਟਰੀਬਿਊਸ਼ਨ ਹੋਏਗੀ।
ਹੂੰ
ਔਰ ਅ, ਮੈਂ ਤੇ ਜਾਣਨਾ ਵੀ ਇੱਕ ਪ੍ਰੈਜ਼ੀਡੈਂਟ ਆਫ ਇੰਡੀਆ, ਉਹਦੀ ਡੈਥ ਰੋਡ ਐਕਸੀਡੈਂਟ 'ਚ ਹੋਵੇ, ਇਹ ਤੋਂ ਮੇਰੇ ਖਿਆਲ ਸੈਡ ਇਵੈਂਟ ਕੋਈ ਹੋ ਨਹੀਂ ਸਕਦਾ।
ਬਿਲਕੁਲ।
ਔਰ ਫਿਰ ਉਹਦੇ ਬਾਅਦ ਕਿਸੇ ਨੇ ਵੀ ਨਹੀਂ ਇਹ ਕੋਸ਼ਿਸ਼ ਕੀਤੀ, ਨਾ ਨੈਸ਼ਨਲ ਹਾਈਵੇ ਅਥਾਰਟੀ ਨੇ ਕੀਤੀ, ਨਾ ਗਵਰਨਮੈਂਟ ਆਫ ਇੰਡੀਆ ਨੇ ਕੀਤੀ, ਨਾ ਪੰਜਾਬ ਗਵਰਨਮੈਂਟ ਨੇ ਕੀਤੀ ਕਿ ਐਡਾ ਵੱਡਾ ਬੰਦਾ ਜਿਹਨੂੰ head of the state, head of the state ਕਹਿੰਦੇ ਹੋ ਤੁਸੀਂ, ਉਹਦਾ ਡੈਥ ਰੋਡ ਐਕਸੀਡੈਂਟ 'ਚ ਹੋ ਜਾਵੇ।
ਹੂੰ
ਅਸੀਂ ਤੇ ਸਾਰੇ ਫੈਮਿਲੀ ਮੈਂਬਰ ਵਾਜਪਾਈ ਸਾਹਿਬ ਨੂੰ ਮਿਲੇ ਜਦੋਂ ਪ੍ਰਾਈਮ ਮਿਨਿਸਟਰ ਸੀ। ਫਿਰ ਅਸੀਂ ਇੰਦਰ ਇੰਦਰਜੀਤ ਗੁਜਰਾਲ ਸਾਹਿਬ ਜਦੋਂ ਪ੍ਰਾਈਮ ਮਿਨਿਸਟਰ ਸੀ, ਉਹਨਾਂ ਦੇ ਪ੍ਰਿੰਸੀਪਲ ਐਨ ਐਨ ਵੋਹਰਾ ਸੀ। ਅਸੀਂ ਕਿਹਾ ਜੀ ਤੁਸੀਂ ਜ਼ਰੂਰ ਦੇਖੋ ਬਈ president of India the death ਸੜਕ ਤੇ ਹੋ ਜਾਵੇ ਤੇ ਕਿੱਡਾ ਟ੍ਰੈਜਿਕ ਇਵੈਂਟ ਹੈ।
ਹੂੰ ਹੂੰ
ਸਾਡੇ ਲਈ ਤਾਂ ਹੈ ਹੀ ਹੈ ਫੈਮਿਲੀ ਲਈ, ਪਰ ਨੇਸ਼ਨ ਲਈ, ਨੇਸ਼ਨ ਦਾ ਪ੍ਰੈਜ਼ੀਡੈਂਟ ਐਕਸੀਡੈਂਟ 'ਚ ਮਾਰਿਆ ਜਾਵੇ।
ਹੂੰ ਬਿਲਕੁਲ। ਇੱਥੇ ਵਿਰਦੀ ਸਾਹਿਬ, ਤੁਸੀਂ ਉਸ ਹਾਦਸੇ ਦਾ ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ ਜਿਸ ਵਕਤ ਰੋਡ ਦੇ ਉੱਤੇ ਇਦਾਂ ਹੁੰਦਾ ਹੈ ਕਿ ਜਿਹਨੂੰ ਆਪਾਂ ਹੈੱਡ ਆਫ the state ਕਹਿੰਦੇ ਆ, ਉਹ ਇਸ ਤਰੀਕੇ ਦੇ ਨਾਲ ਦੁਰਘਟਨਾ ਉਹਨਾਂ ਦੇ ਨਾਲ ਹੋਵੇ?
ਦੇਖੋ, ਤੇ ਦੋ ਐਸਪੈਕਟ ਨੇ।
ਹੂੰ
ਇੱਕ ਤੇ ਰੋਡ ਐਕਸੀਡੈਂਟ ਸਮਝੋ ਨੈਚੁਰਲ ਹੈ। ਇੱਕ ਲੋਕ ਕਹਿੰਦੇ ਨੇ ਕਿ ਸ਼ਾਇਦ ਗਿਆਨੀ ਜ਼ੈਲ ਸਿੰਘ ਨੂੰ ਮਾਰਿਆ ਗਿਆ,
ਹੂੰ
ਕਿਉਂਕਿ ਜੇ ਪ੍ਰੈਜ਼ੀਡੈਂਟ ਆਫ ਇੰਡੀਆ ਜਾ ਰਿਹਾ ਤੇ ਉਹਦੇ ਅੱਗੇ ਐਸਕੌਰਟ ਹੁੰਦਾ, ਤੇ ਜਿਹੜਾ ਟਰੱਕ 'ਚ ਬੰਦਾ ਡਰਾਈਵ ਕਰਕੇ ਆ ਰਿਹਾ ਉਹਨੂੰ ਦੂਰੋਂ ਦਿਖਦਾ ਹੈ ਤੇ ਪਹਿਲੀ ਗੱਡੀ ਕਿਹੜੀ ਹੈ ਤੇ ਦੂਜੀ ਕਿਹੜੀ ਹੈ।
ਬਿਲਕੁਲ।
ਤੇ ਪਹਿਲੀ ਗੱਡੀ ਜਿਹੜੀ ਐਸਕੌਰਟ ਦੀ ਵੱਜ ਜਾਵੇ ਤੇ ਉਸ ਗੱਡੀ ਜਿਹ 'ਚ ਗਿਆਨੀ ਜ਼ੈਲ ਜੀ ਬੈਠੇ ਹੋਣ, ਉਹ ਉਹਦੇ ਤੇ ਐਕਸੀਡੈਂਟ ਹੋਵੇ ਔਰ ਸੀਰੀਅਸ ਐਕਸੀਡੈਂਟ ਹੋਵੇ, ਤੇ ਇਹ ਇੱਕ ਬੜੀ ਦਰਦਨਾਕ ਘਟਨਾ ਸੀ।
ਹੂੰ
ਅਸੀਂ ਬੜੇ ਚਾਹੁੰਦੇ ਸੀ ਵੀ ਇਹਦੇ ਤੇ ਬੜਾ ਰਿਸਰਚ ਕੀਤੀ ਜਾਵੇ, ਦੇਖਿਆ ਜਾਏ ਕਿਉਂ ਹੋਇਆ। ਤੁਸੀਂ ਜਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹੋ, ਵਰਲਡ ਤੁਸੀਂ ਡੇ ਬਣਾ ਰਹੇ ਹੋ, ਮੈਂ ਬੜਾ ਗ੍ਰੇਟਫੁਲ ਹਾਂ ਕਿ ਤੁਸੀਂ ਸਾਰੇ ਐਸਪੈਕਟ ਕਵਰ ਕਰੋਗੇ, ਲੋਕਾਂ ਨੂੰ ਅਵੇਅਰ ਕਰੋਗੇ, ਔਰ ਇਹ ਚੀਜ਼ ਹੋਣੀ ਚਾਹੀਦੀ ਹੈ।
ਹੂੰ
ਔਰ ਮੈਂ ਸਮਝਦਾ ਵੀ ਉਹਨਾਂ ਦਾ ਐਕਸੀਡੈਂਟ ਦਾ ਕੁਝ ਹਾਲੇ ਤੱਕ ਸਾਨੂੰ ਹਾਲੇ ਵੀ ਨਹੀਂ ਕਲੀਅਰ, ਤੀਹ ਸਾਲ ਹੋ ਗਏ ਨੇ,
ਹੂੰ
ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਸਾਨੂੰ ਬੜਾ ਇੱਕ ਪਰਸਨਲ ਲਾਸ ਤੇ ਹੈ ਹੀ ਹੈ। ਜਿਸ ਤਰ੍ਹਾਂ ਮੇਰੇ ਹੋਰ ਵੀ ਦੋਸਤ ਮਿੱਤਰ ਬੈਠੇ ਜਿਨ੍ਹਾਂ ਦੇ ਬੱਚੇ ਚਲੇ ਗਏ ਨੇ, ਭੈਣ ਭਾਈ ਚਲੇ ਗਏ ਨੇ, ਪਰ president of India the death road road accident ਹੋਣਾ ਇੱਕ ਬੜਾ ਇੱਕ ਬੜਾ ਸੈਡ ਇਵੈਂਟ ਹੈ।
ਵਿਰਦੀ ਜੀ, ਇੱਕ ਆਖਰੀ ਸਵਾਲ ਤੁਹਾਡੇ ਤੋਂ ਮੈਂ ਪੁੱਛੂੰਗੀ ਕਿ ਇਸ ਵਕਤ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਲੋਕੀ ਸੜਕਾਂ ਤੇ ਟਰੈਵਲ ਕਰਦੇ ਨੇ?
ਆ ਪਲੀਜ਼, ਪਲੀਜ਼।
ਅੱਜ ਹਰ ਕੋਈ ਸੜਕਾਂ ਤੇ ਟਰੈਵਲ ਕਰ ਰਿਹਾ, ਕੀ ਸੁਨੇਹਾ ਉਹਨਾਂ ਨੂੰ ਅੱਜ ਦੇ ਦਿਨ ਤੁਸੀਂ ਦੇਣਾ ਚਾਹੋਗੇ ਕਿ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖਣ?
ਇਹ ਬੜੀ ਤੁਸੀਂ ਠੀਕ ਗੱਲ ਕਹੀ ਹੈ। ਮੈਂ ਸਮਝਦਾ ਕਿ ਜਦੋਂ ਧੁੰਦ ਹੈ, ਮਤਲਬ ਉਹ ਅਵੋਇਡ ਕਰ ਲਓ,
ਹੂੰ
ਟਰੈਵਲਿੰਗ ਟਾਈਮ ਬਦਲ ਲਓ, ਆਪਣੀ ਲਾਈਫ ਨਾਲੋਂ ਤੇ ਪ੍ਰੀਸ਼ੀਅਸ ਕੋਈ ਚੀਜ਼ ਨਹੀਂ। ਜਾਂ ਤੁਸੀਂ ਜੋ ਲਾਈਟਾਂ ਜਗਾ ਕੇ, ਅੱਜ ਕੱਲ੍ਹ ਤੇ ਫੌਗ ਲਾਈਟਸ ਆ ਗਈਆਂ, ਆਪਣੇ ਆਪ ਜਗ ਜਾਂਦੀਆਂ ਨੇ, ਉਹ ਬੜਾ ਇੱਕ ਸੇਫਟੀ ਹੈ ਕਿ ਦੂਰ ਤੋਂ ਪਤਾ ਲੱਗਦਾ ਬੰਦਾ ਆ ਰਿਹਾ।
ਜੀ ਹੂੰ
ਹੁਣ ਜਿਹੜੀਆਂ ਰੋਡ ਸਿਸਟਮ ਬਣੇ, ਉਹਨਾਂ 'ਚ ਵੇਖੋ ਡਿਵਾਈਡਰ ਜਿਹੜੇ ਨੇ, ਉਹਨਾਂ ਨੇ ਨਾ ਜਿਹੜੀਆਂ ਬੂਟੇ ਲਾਏ ਹੋਏ ਨੇ ਤਾਂ ਕਿ ਜਿਹੜਾ ਆਪੋਜ਼ਿਟ ਸਾਈਡ ਤੋਂ ਬੰਦਾ ਉਹਦਾ ਰਿਫਲੈਕਟ ਹੋ ਜਾਂਦਾ।
ਜੀ
ਸਾਨੂੰ ਹਾਈਵੇ 'ਚ ਵੀ ਦੱਸਦੇ ਸੀ ਵੀ ਜਿਹੜੇ ਬੂਟੇ ਨੇ ਐਬਜ਼ੌਰਬ ਕਰ ਲੈਂਦੇ ਨੇ ਆਪੋਜ਼ਿਟ ਡਾਇਰੈਕਸ਼ਨ, ਉਹਦੇ ਨਾਲ ਐਕਸੀਡੈਂਟ ਹੋਣਾ ਘੱਟ ਜਾਂਦਾ ਹੈ।
ਹੂੰ
ਤਾਂ ਮੇਰਾ ਮਤਲਬ ਹੈ ਕਿ ਟ੍ਰੈਫਿਕ ਬਹੁਤ ਹੋ ਗਈ ਹੈ, ਗੌਰਮੈਂਟਾਂ ਵੀ ਕੀ ਕਰਨ, ਹਾਈਵੇ ਵੀ ਉਸ ਤਰ੍ਹਾਂ ਦੀਆਂ ਡਿਜ਼ਾਈਨ ਨਹੀਂ ਹੋ ਸਕਦੀਆਂ।
ਹੂੰ
ਗੌਰਮੈਂਟ ਗੌਰਮੈਂਟ ਤੇ ਬਹੁਤ ਕੁਝ ਕਰਦੀ ਹੈ, ਚੰਗੀਆਂ ਹਾਈਵੇਜ਼ ਬਣ ਰਹੀਆਂ ਨੇ। ਮੈਂ ਸਮਝਦਾ ਗੌਰਮੈਂਟ ਆਫ ਇੰਡੀਆ ਦੇ ਗਡਕਰੀ ਸਾਹਿਬ ਨੇ ਬੜੀਆਂ ਅੱਛੀਆਂ ਰੋਡ ਸਿਸਟਮ ਡਿਜ਼ਾਈਨ ਕੀਤੀਆਂ, ਇੰਟਰਨੈਸ਼ਨਲ ਲੈਵਲ ਦੀਆਂ ਹਾਈਵੇ ਬਣ ਰਹੀਆਂ ਹਿੰਦੁਸਤਾਨ 'ਚ।
ਹੂੰ
ਔਰ ਜਿਹੜੇ ਲੋਕਲ ਐਕਸੀਡੈਂਟ ਨੇ, ਉਹ ਤਾਂ ਹੀ ਹੈ ਕਿ ਲੋਕੀ ਕਾਂਸ਼ੀਅਸ ਹੋਣ, ਆਪ ਕਾਂਸ਼ੀਅਸ ਹੋਵੋ।
ਹੂੰ ਹੂੰ
ਉਹ ਕਹਿੰਦੇ ਨੇ ਆਪਣੇ ਆਪ ਨੂੰ ਬਚਾਓਗੇ ਤੇ ਅਗਲਾ ਵੀ ਬਚ ਜਾਏਗਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜੇ ਤੁਸੀਂ ਆਪਣੇ ਆਪ ਨੂੰ ਨਹੀਂ ਬਚਾਉਂਦੇ ਤੇ ਦੂਜੇ ਨੂੰ ਕੀ ਬਚਾਓਗੇ ਤੁਸੀਂ?
ਬਿਲਕੁਲ, ਦੇਖੋ, ਅਸੀਂ ਅੱਜ ਵਰਲਡ ਰਿਮੈਂਬਰੈਂਸ ਡੇ ਹੈ, ਉਸ ਦੇ ਉੱਤੇ ਗੱਲ ਵੀ ਕਰ ਰਹੇ ਸੀ, ਲੇਕਿਨ ਤੁਹਾਡੇ ਨਾਲ ਇਹ ਜਾਣਕਾਰੀ ਵੀ ਅਸੀਂ ਲਗਾਤਾਰ ਸਾਂਝੀ ਕਰ ਰਹੇ ਹਾਂ ਕਿ ਇਸ ਵਕਤ ਰੋਡ ਐਕਸੀਡੈਂਟਸ ਦੀ ਗਿਣਤੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਇੱਕ ਦੋ ਮਹੀਨੇ ਜਿਹੜੇ ਨੇ ਉਹ ਕਰੂਸ਼ੀਅਲ ਨੇ, ਕਿਉਂਕਿ ਉਸ ਵਕਤ ਫੌਗ ਬਹੁਤ ਹੁੰਦੀ ਹੈ। ਜਿਵੇਂ ਵਿਰਦੀ ਸਾਹਿਬ ਨੇ ਵੀ ਕਿਹਾ ਕਿ ਜਿੰਨੀ ਕੋਸ਼ਿਸ਼ ਹੋ ਸਕੇ ਧੁੰਦ ਦੇ ਵੇਲੇ ਘੱਟੋ ਘੱਟ ਡਰਾਈਵ ਕਰੋ, ਅਵੋਇਡ ਕਰੋ, ਲੇਕਿਨ ਅਗਰ ਜਾਣਾ ਹੈ ਤੇ ਕੌਨਸ਼ੀਅਸ ਹੋ ਕੇ ਗੱਡੀ ਚਲਾਓ ਤਾਂ ਕਿ ਤੁਸੀਂ ਆਪਣੇ ਆਪ ਨੂੰ ਵੀ ਸੁਰੱਖਿਅਤ ਰੱਖ ਸਕੋ ਔਰ ਅੱਗਿਓਂ ਆਉਣ ਵਾਲੇ ਵਿਅਕਤੀ ਨੂੰ ਵੀ ਸੁਰੱਖਿਅਤ ਰੱਖ ਸਕੋ। ਕੈਮਰਾ ਤੇ ਮੇਰੇ ਸਹਿਯੋਗੀ ਸਮੀਰ ਸਮੀਰ ਦੇ ਨਾਲ ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।